ਬਾਬਾ ਜੀ ਫਤਿਹ ਜੀ। ਮੇਰਾ ਨਾਮ ਪ੍ਰੀਤਮ ਸਿੰਘ, ਪਿੰਡ ਬਲੱਗਣ, ਪਿਤਾ ਦਾ ਨਾਮ ਇੰਦਰ ਸਿੰਘ, ਮੈਂ ਸਰਪੰਚ ਪਿੰਡ ਬਲੱਗਣ। ਤੇ ਜੋ ਸਾਡੇ ਸਰਕਾਰ ਨੇ, ਭਗਵੰਤ ਮਾਨ ਸਿੰਘ ਦਾ ਸਰਕਾਰ ਨੇ ਜੋ ਸਾਡੇ ਨਾਲ ਵਾਅਦੇ ਕੀਤੇ ਸੀ, ਉਹ ਸਾਡੇ ਵਾਅਦੇ ਪੂਰੇ ਨਹੀਂ ਹੋ ਰਹੇ ਆ। ਉਹ ਬ- ਨਾ- ਨਾਲ ਦੀ ਨਾਲ ਸਾਡੇ ਵਾਅਦੇ ਪੂਰੇ ਕਰੇ ਜਾਂਦੇ ਨੇ। ਅੱਜ ਸਾਡੇ ਪਿੰਡ ਵਿੱਚ ਇੱਕ ਸੜਕ ਦਾ ਉਦਘਾਟਨ ਕੀਤਾ ਗਿਆ ਹੈ ਤੇ ਨਾਲ ਜਿਹੜੇ ਖਰਾਬੇ ਦੇ ਜਿਹੜੇ ਚੈੱਕ ਨੇ, ਉਹ ਚੈੱਕ ਵੰਡੇ ਗਏ ਆ। ਤੇ ਬੜਾ ਅਸੀਂ ਧੰਨਵਾਦ ਕਰਦੇ ਆ ਸਰਕਾਰ ਦਾ ਕਿ ਸਰਕਾਰ ਨੇ ਜਿਹੜਾ ਕਿ ਸਾਡਾ ਜਿਹੜਾ ਮੁਆਵਜ਼ਾ ਸੀ, ਅੱਜ ਤੱਕ ਸਾਨੂੰ ਕਿਸੇ ਸਰਕਾਰ ਨੇ ਨਹੀਂ ਸੀ ਦਿੱਤਾ। ਅੱਜ ਇਸ ਸਰਕਾਰ ਨੇ ਸਾਨੂੰ ਇਹ ਮੁਆਵਜ਼ਾ ਦੇ ਕੇ ਤੇ ਸਾਡਾ ਮਾਣ ਵਧਾਇਆ ਤੇ ਅਸੀਂ ਧੰਨਵਾਦ ਕਰਦੇ ਹਾਂ ਬਹਿਲ ਸਾਹਿਬ ਦਾ ਵੀ ਤੇ ਭਗਵੰਤ ਮਾਨ ਸਾਹਿਬ ਦਾ ਵੀ ਬਹਿ- ਵ- ਅਹ ਕਰਦੇ ਮਾਣ ਕਰਦੇ ਹਾਂ। ਤੇ ਬਾਕੀ ਦੂਜੀ ਗੱਲ ਇਹ ਆ ਕਿ ਦੀਵਾਲੀ ਦਾ ਸਮਾਂ ਆ, ਦੀਵਾਲੀ ਦੇ ਸਮੇਂ ਤੇ ਅਸੀਂ ਇਹ ਗੱਲ ਕਹਿੰਦੇ ਸਾਰੇ ਪਿੰਡ ਨੂੰ, ਨਗਰ ਨੂੰ, ਸਾਰੇ ਇਲਾਕੇ ਨੂੰ ਤੇ ਜਿਹੜੀ ਦੀਵਾਲੀ ਅਸੀਂ ਪਟਾਕਿਆਂ ਨਾਲ ਮਨਾਉਣੀ ਆ, ਉਹ ਪਟਾਕੇ ਨਾ ਚਲਾਈਏ ਤੇ ਇੱਕ ਦੂਜੇ ਨੂੰ ਡੱਬੇ ਦੇ ਕੇ, ਡੱਬਾ ਦੇ ਕੇ ਤੇ ਉਹਨਾਂ ਦੇ ਨਾਲ ਉਹਨਾਂ ਨਾਲ ਸਾਂਝ ਕੀਤੀ ਜਾਵੇ ਤੇ ਪਟਾਕਾ ਨਾ ਚਲਾਏ। ਪ੍ਰਦੂਸ਼ਣ ਤੋਂ ਬਚਣਾ ਚਾਹੀਦਾ ਹੈ ਤੇ ਪ੍ਰਦੂਸ਼ਣ ਤੋਂ ਬਚਣ ਕਰਕੇ ਤੇ ਸਾਡੇ ਪਟਾਕੇ ਨਾ ਚੱਲਣ, ਡੱਬਿਆਂ ਦੇ ਨਾਲ ਹੀ ਇੱਕ ਦੂਜੇ ਦਾ ਅਹ, ਹੱਥ ਵਟਾਈਏ ਤੇ ਇੱਕ ਦੂਜੇ ਦਾ ਸਤਿਕਾਰ ਕਰੀਏ। ਇੰਨੀ ਬੇਨਤੀ ਹੈ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।